ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। Sakhi Bhagat Namdev ji। ਜਨਮ, ਮਾਂ-ਬਾਪ ਤੇ ਬਚਪਨ। ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਿਧਾਇਆ। ਠਾਕੁਰ ਦੀ ਸੇਵਾ ਕਰੀਂ, ਦੁੱਧ ਪਿਆਵਣ ਕਹਿ ਸਮਝਾਇਆ। ਨਾਮਦੇਵ ਇਸ਼ਨਾਨ ਕਰ ਕਪਲ ਗਾਏ ਦਹੁ ਕੇ ਲੈ ਆਇਆ। ਠਾਕੁਰ ਨੂੰ ਨਾਵਾਲ ਕੇ ਚਰਣੋਦਕ ਲੈ ਤਿਲਕ ਚੜਾਇਆ। ਹੱਥ ਜੋੜ ਬਿਨਤੀ ਕਰੇ, ਦੁੱਧ ਪੀਏ ਜੀ ਗੋਬਿੰਦ ਰਾਇਆ। ਨਿਹਚੇ ਕਰ ਆਰਾਧਿਆ, ਹੋਏ ਦਿਆਲ ਦਰਸ ਦਿਖਲਾਇਆ। ਭਰੀ ਕਟੋਰੀ ਨਾਮਦੇਵ ਲੈ ਠਾਕੁਰ ਨੂੰ ਦੁੱਧ ਪਿਆਇਆ। ਗਾਏ ਮੁਈ ਜਵਾਲੀਅਨ ਨਾਮਦੇਵ ਦਾ ਛੱਪਰ ਛਾਇਆ। ਫੇਰ ਦੇਹੁਰਾ ਰਖਿਅਨ ਚਾਰ ਵਰਨ ਲੈ ਪੈਰੀਂ ਪਾਇਆ। ਭਗਤ ਜਨਾਂ ਦਾ ਕਰੇ ਕਰਾਇਆ। ਵਾਰ ਭਾਈ ਗੁਰਦਾਸ ਜੀ। ਪਰਮਾਰਥ। ਨਾਮਦੇਵ ਜੀ ਦੇ ਪਿਤਾ ਕਿਤੇ ਕੰਮ ਦੇ ਲਈ ਬਾਹਰ ਚਲੇ। ਉਹਨਾਂ ਨੇ ਨਾਮਦੇਵ ਨੂੰ ਆਖਿਆ ਕਿ ਠਾਕੁਰਾਂ ਦੀ ਸੇਵਾ ਕਰੀਂ, ਨਾਲ ਦੁੱਧ ਵੀ ਪਿਆਵੀਂ। ਬਾਪ ਦੇ ਪਿੱਛੋਂ ਨਾਮਦੇਵ ਜੀ ਨੇ ਇਸ਼ਨਾਨ ਕੀਤਾ ਤੇ ਕਪਲਾ ਗਾਂ ਚੋਈ, ਦੁੱਧ ਲੈ ਕੇ ਠਾਕੁਰ ਕੋਲੇ ਚਲੇ ਗਏ। ਠਾਕੁਰ ਨੂੰ ਇਸ਼ਨਾਨ ਕਰਾ ਕੇ ਤਿਲਕ ਲਾ ਕੇ ਬੇਨਤੀ ਕੀਤੀ, ਪ੍ਰਭੂ ਦੁੱਧ ਪੀ ਲਓ, ਕਿਉਂਕਿ ਨਾਮਦੇਵ ਜੀ ਨੇ ਸੱਚੇ ਦਿਲ ਦੇ ਨਾਲ ਪ੍ਰਭੂ ਨੂੰ ਯਾਦ ਕੀਤਾ ਸੀ। ਇਸ ਕਰਕੇ ਪ੍ਰਭੂ ਨੇ ਕਿਰਪਾ ਕੀਤੀ ਤੇ ਦਰਸ਼ਨ ਦੇ ਕੇ ਉਸ ਦਾ ਦੁੱਧ ਪੀ ਲਿਆ। ਮੋਈ ਗਾਂ ਨੂੰ ਜਿਉਂਦਾ ਕੀਤਾ, ਟੁੱਟਾ ਛੱਪਰ ਬਣਾਇਆ, ਮੰਦਰ ਫੇਰਿਆ। ਇਹ ਕੰਮ ਪ੍ਰਭੂ ਨੇ ਨਾਮਦੇਵ ਦੇ ਕੀਤੇ ਤਾਂ ਚੌਵਰਨਾਂ ਦੇ ਲੋਕ ਨਾਮਦੇਵ ਜੀ ਨੂੰ ਭਗਤ ਮੰਨਣ ਲੱਗ ਪਏ। ਭਾਈ ਗੁਰਦਾਸ ਜੀ ਆਖਦੇ ਨੇ, ਪਰਮਾਤਮਾ ਭਗਤਾਂ ਦੇ ਆਖੇ ਲੱਗ ਕੇ ਸਾਰੇ ਕਾਰਜ ਕਰਦਾ ਹੈ। ਹੇ ਜਗਿਆਸੂ ਜਨੋ, ਭਾਈ ਗੁਰਦਾਸ ਜੀ ਨੇ ਉੱਪਰਲੀ ਪੌੜੀ 'ਚ ਜਿਸ ਮਹਾਨ ਹਸਤੀ ਦੇ ਜੀਵਨ ਦੇ ਬਾਰੇ ਸੰਖੇਪ ਰੋਸ਼ਨੀ ਪਾਈ ਹੈ, ਉਸ ਦੇ ਪੂਰੇ ਜੀਵਨ ਦੇ ਹਾਲ ਇਉਂ ਪੜ੍ਹੋ। ਇਸ ਜੀਵਨ ਕਥਾ ਦੇ ਪੜ੍ਹਨ ਦੇ ਨਾਲ ਜੀਵਨ ਸਫਲ ਹੁੰਦਾ ਹੈ ਅਤੇ ਜੀਵ ਆਤਮਾ ਦੀ ਮੁਕਤੀ ਹੁੰਦੀ ਹੈ। ਗੁਜਰਾਤ ਪ੍ਰਾਂਤ ਵਿੱਚ ਮਹਾਤਮਾ ਮਾਧਵਾਚਾਰੇ ਹੋਏ ਨੇ। ਇਹਨਾਂ ਨੇ ਦਵੈਤ ਵਾਲੀ ਵੈਸ਼ਨਵ ਸੰਪਰਦਾਇ ਚਲਾਈ ਹੈ। ਮੁਗਲਾਂ ਦੇ ਜ਼ੁਲਮਾਂ ਨੇ ਲੋਕਾਂ ਨੂੰ ਭਗਤੀ ਦੇ ਮਾਰਗ ਵੱਲ ਲਾਇਆ ਸੀ। ਮਾਧਵਚਾਰਿਆ ਦੇ ਪ੍ਰਚਾਰ ਦੇ ਨਾਲ ਗੁਜਰਾਤ, ਬੰਬਈ, ਹੈਦਰਾਬਾਦ ਦੇ ਪ੍ਰਾਂਤਾਂ ਦੇ ਵਿੱਚ ਭਗਤੀ ਦੀ ਲਹਿਰ ਚੱਲੀ। ਬਹੁਤ ਸਾਰੇ ਲੋਕ ਭਗਤੀ ਕਰਨ ਲੱਗੇ, ਸੰਤ ਮੰਡਲੀਆਂ ਬਣੀਆਂ। ਉਹਨਾਂ ਸੰਤ ਮੰਡਲੀਆਂ ਧਾਰਮਿਕ ਤੇ ਰਾਜਨੀਤਿਕ ਸੁਧਾਰ ਕੀਤੇ। ਭਗਤ ਨਾਮਦੇਵ ਜੀ ਦਾ ਜਨਮ ਮੁੰਬਈ ਪ੍ਰਾਂਤ ਦੇ ਜ਼ਿਲ੍ਹਾ ਸਤਾਰਾ ਪਿੰਡ ਦੇ ਵਿੱਚ ਨਰਸੀ ਬਾਹਮਣੀ ਵਿੱਚ ਕੱਤਕ ਸੁਦੀ 11 ਸੰਮਤ 1321 ਨੂੰ ਹੋਇਆ। ਆਪ ਦੇ ਬਾਪ ਦਾ ਨਾਮ ਸੇਠੀ ਸੀ, ਆਪ ਦੀ ਮਾਤਾ ਦਾ ਨਾਮ ਗੋਨਾ ਬਾਈ ਸੀ।
ਦਾਮ ਸੇਠੀ ਜੀ ਜਾਤ ਦੇ ਛੀਂਬੇ ਸਨ, ਜਿਨ੍ਹਾਂ ਦਾ ਕੰਮ ਲੀੜੇ ਧੋਣਾ ਤੇ ਛਾਪਣਾ ਸੀ। ਮਾਂ-ਬਾਪ ਭਗਤੀ ਭਾਵ ਵਾਲੇ ਸਨ। ਉਹਨਾਂ ਦੇ ਪਿੰਡ ਵਿਰੋਬਾ ਦੇਵਤੇ ਦਾ ਮੰਦਰ ਸੀ। ਠਾਕੁਰ ਰੱਖੇ ਹੋਏ ਸਨ, ਜਿਨ੍ਹਾਂ ਦੀ ਪੂਜਾ ਰੋਜ਼ ਕਰਦੇ ਸੀ। ਸੱਚਾ ਧਰਮ ਤੇ ਨੇਕ ਕਮਾਈ ਉਹਨਾਂ ਦੇ ਜੀਵਨ ਦਾ ਇੱਕ ਹਿੱਸਾ ਸੀ। ਨਾਮਦੇਵ ਜੀ ਨੂੰ ਪਾਠਸ਼ਾਲਾ ਦੇ ਵਿੱਚ ਪੜ੍ਹਨੇ ਪਾਇਆ ਗਿਆ, ਪਰ ਪੜ੍ਹਨ ਲਿਖਣ ਵੱਲ ਬਹੁਤੀ ਰੁਚੀ ਨਹੀਂ ਸੀ। ਮਾਂ-ਬਾਪ ਦੇ ਵੱਲੋਂ ਕੁਝ ਸ਼ੁਭ ਸੰਸਕਾਰ ਹੀ ਐਸੇ ਵਿਰਸੇ ਚੋਂ ਮਿਲੇ ਸੀ ਕਿ ਉਹਨਾਂ ਦੇ ਭਗਤੀ ਭਾਵ ਦੇ ਵੱਲ ਬਹੁਤ ਧਿਆਨ ਸੀ। ਆਪ ਨੂੰ ਭਜਨ ਗਾਉਣ ਦਾ ਬੜਾ ਸ਼ੌਕ ਸੀ। ਜਦੋਂ ਕਦੇ ਪਾਠਸ਼ਾਲਾ ਦਾ ਪੰਡਤ ਕਿਤੇ ਇੱਧਰ ਉੱਧਰ ਚਲਿਆ ਜਾਂਦਾ ਤਾਂ ਆਪ ਵਿਦਿਆਰਥੀਆਂ ਨੂੰ ਇਕੱਠੇ ਕਰਕੇ ਸੁਰ ਤਾਲ ਦੇ ਨਾਲ ਪਰਮਾਤਮ ਦੀ ਉਸਤਤ ਵਾਲੇ ਗੀਤ ਗਾਉਣ ਲੱਗ ਪੈਂਦੇ। ਭਾਵੇਂ ਪੜ੍ਹਨ ਦੇ ਨਾਲ ਪਿਆਰ ਨਹੀਂ ਸੀ, ਪਰ ਫਿਰ ਵੀ ਸਕੂਲ ਜਾਂਦੇ ਸੀ। ਦੇਸ਼ ਦੇ ਰਿਵਾਜ ਦੇ ਅਨੁਸਾਰ ਛੋਟੀ ਉਮਰ ਦੇ ਵਿੱਚ ਆਪ ਦੀ ਸ਼ਾਦੀ ਕੀਤੀ ਗਈ। ਆਪ ਦੀ ਜੀਵਨ ਸਾਥਣ ਦਾ ਨਾਮ ਰਾਜਾ ਬਾਈ ਸੀ। ਵਿਆਹ ਹੋਣ ਪਿੱਛੋਂ ਪਾਠਸ਼ਾਲਾ ਨੂੰ ਉੱਕਾ ਹੀ ਛੱਡ ਦਿੱਤਾ। ਨਾਮਦੇਵ ਜੀ ਦੇ ਬਾਪ ਨੇ ਨਾਮਦੇਵ ਜੀ ਦੇ ਵਾਸਤੇ ਸੋਚਿਆ ਸੀ ਕਿ ਖਾਨਦਾਨੀ ਕਿਰਤ ਦੇ ਨਾਲੋਂ ਜੇ ਵਪਾਰ ਕਰਨ ਲੱਗੇ ਤਾਂ ਚੰਗਾ ਹੈ। ਥੋੜ੍ਹੇ ਜਿਹੇ ਪੈਸੇ ਦੇ ਕੇ ਵਪਾਰ ਕਰਨ ਵਾਸਤੇ ਆਖਿਆ, ਪਰ ਸੰਤਾਂ ਨੂੰ ਜਿਹੜਾ ਵਪਾਰ ਭਾਉਂਦਾ ਹੈ ਉਹਨਾਂ ਨੇ ਉਹੀਓ ਕਰਨਾ ਸੀ। ਜਿੰਨੀ ਪੂੰਜੀ ਸੀ ਉਹਨਾਂ ਸੰਤਾਂ ਨੂੰ ਭੰਡਾਰਾ ਕਰਕੇ ਖਵਾ ਦਿੱਤੀ। ਮਾਂ-ਬਾਪ ਨੂੰ ਇਹ ਦੇਖ ਕੇ ਨਿਰਾਸ਼ਤਾ ਹੋਈ। ਆਂਢੀਆਂ ਗੁਆਂਢੀਆਂ, ਮਾਂ-ਬਾਪ ਤੇ ਮੰਦਰ ਦੇ ਪੁਜਾਰੀਆਂ ਨੇ ਆਪ ਨੂੰ ਬਹੁਤ ਸਮਝਾਉਣ ਦਾ ਯਤਨ ਕੀਤਾ ਕਿ ਉਹ ਕੋਈ ਕਾਰ ਵਿਹਾਰ ਕਰੇ, ਤਾਂ ਆਪ ਨੇ ਸਾਫ਼ ਇਨਕਾਰ ਕਰ ਦਿੱਤਾ ਤੇ ਭਗਤੀ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਭਾਉਂਦਾ, ਭਗਤੀ ਆਖੋ ਤਾਂ ਕਰੀ ਜਾਂਦਾ ਹੈ, ਇਹੋ ਕਿਰਤ ਨਫੇਵੰਦ ਹੈ, ਬਾਕੀ ਸਾਰੇ ਧੰਦੇ ਕੂੜ ਹਨ। ਜਗਤ ਦੇ ਧੰਦੇ ਅਮੁੱਕ ਹਨ। ਜੀਵ ਜਗਤ ਵਿੱਚ ਰਹਿੰਦਾ ਹੋਇਆ ਧੰਦੇ ਕਰਦਾ ਅੱਕ ਤੇ ਥੱਕ ਜਾਂਦਾ ਹੈ, ਪਰ ਧੰਦੇ ਨਹੀਂ ਮੁੱਕਦੇ। ਇੱਕ ਦਿਨ ਨਾਮਦੇਵ ਜੀ ਦੇ ਪਿਤਾ ਨੂੰ ਕੋਈ ਐਸਾ ਕੰਮ ਪੈ ਗਿਆ ਕਿ ਉਹਨਾਂ ਨੂੰ 3 ਕੁ ਦਿਨਾਂ ਵਾਸਤੇ ਬਾਹਰ ਜਾਣਾ ਪਿਆ। ਉਹ ਵਿਰੋਬਾ ਦੇਵਤਾ ਦਾ ਪ੍ਰੇਮੀ ਸੀ। ਉਹ ਦੇਵਤਾ ਨੂੰ ਰੋਜ਼ ਦੁੱਧ ਦਾ ਭੋਗ ਲਵਾਉਂਦਾ ਸੀ। ਜਦੋਂ ਬਾਹਰ ਚਲਿਆ ਤਾਂ ਉਸਨੇ ਨਾਮਦੇਵ ਜੀ ਨੂੰ ਕਿਹਾ ਕਿ ਮੈਂ 3 ਦਿਨ ਵਾਸਤੇ ਬਾਹਰ ਚੱਲਿਆ, ਸਵੇਰੇ ਉੱਠ ਕੇ ਪਹਿਲਾਂ ਇਸ਼ਨਾਨ ਕਰਨਾ, ਫਿਰ ਮੰਦਰ ਜਾ ਕੇ ਠਾਕੁਰ ਜੀ ਨੂੰ ਇਸ਼ਨਾਨ ਕਰਾਉਣਾ ਤੇ ਗਾਂ ਚੋ ਕੇ ਦੁੱਧ ਦਾ ਭੋਗ ਲਵਾਉਣਾ। ਇਹ ਗੱਲ ਨਾ ਭੁੱਲੀਂ, ਜੇ ਠਾਕੁਰ ਜੀ ਗੁੱਸੇ ਹੋ ਗਏ ਤਾਂ ਅਸਾਂ ਦਾ ਕੋਈ ਟਿਕਾਣਾ ਨਹੀਂ ਰਹਿਣਾ। ਇਉਂ ਪੱਕੀ ਕਰਕੇ ਨਾਮਦੇਵ ਜੀ ਦੇ ਪਿਤਾ ਚਲੇ ਗਏ। ਅਗਲੇ ਦਿਨ ਨਾਮਦੇਵ ਜੀ ਸੁਵਖਤੇ ਉੱਠੇ, ਇਸ਼ਨਾਨ ਕੀਤਾ, ਕਪਲਾ ਗਊ ਦਾ ਦੁੱਧ ਚੋ ਕੇ ਮੰਦਰ ਚਲੇ ਗਏ। ਦੁੱਧ ਨੂੰ ਉੱਚੀ ਜਗ੍ਹਾ ਰੱਖਿਆ, ਠਾਕੁਰ ਜੀ ਨੂੰ ਇਸ਼ਨਾਨ ਕਰਵਾਇਆ, ਮੰਦਰ ਦਾ ਅੰਦਰਲਾ ਹਿੱਸਾ ਸਾਫ਼ ਕੀਤਾ। ਜਦੋਂ ਥਾਂ ਸੁੱਕ ਗਈ ਤਾਂ ਧੂਫ ਧੁਖਾ ਕੇ ਦੁੱਧ ਦਾ ਛੰਨਾ ਭਰਿਆ ਤੇ ਠਾਕੁਰ ਜੀ ਦੇ ਮੂਹਰੇ ਰੱਖ ਦਿੱਤਾ। ਦੁੱਧ ਮੂਹਰੇ ਰੱਖ ਕੇ ਬੇਨਤੀ ਕੀਤੀ ਭਗਤ ਦੇਵ ਜੀ ਦੀ ਬਾਣੀ ਦੇ ਅਨੁਸਾਰ, ਦੁੱਧ ਕਟੋਰੇ ਗੜਵੇ ਪਾਣੀ, ਕਪਲ ਗਾਏ ਮੈਂ ਦੁਹੇ ਆਨੀ, ਦੁੱਧ ਪੀਓ ਗੋਬਿੰਦ ਰਾਏ, ਦੂਧ ਪੀਓ ਮੇਰੇ ਮਨ ਪਤਿਆਏ, ਨਾਹੀ ਤਾਂ ਘਰ ਕੋ ਬਾਪ ਰਸਾਏ। ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੇ ਧਰੀ। ਭੋਲੇ ਨਾਮਦੇਵ ਜੀ ਨੂੰ ਪਤਾ ਨਹੀਂ ਸੀ ਕਿ ਜਗਤ ਠਾਕੁਰਾਂ ਦੇ ਨਾਲ ਠੱਗੀ ਕਰਦਾ ਹੈ। ਇਹ ਚਿਮਚਾ ਦੁੱਧ ਠਾਕੁਰ ਜੀ ਦੇ ਮੂੰਹ ਲਾ ਕੇ ਬਾਕੀ ਦਾ ਆਪ ਹੀ ਪੀ ਜਾਂਦਾ ਹੈ। ਨਾਮਦੇਵ ਜੀ ਨੇ ਜਾਤਾ ਕਿ ਜਿੰਨਾ ਦੁੱਧ ਠਾਕੁਰ ਜੀ ਦੇ ਅੱਗੇ ਰੱਖੀਦਾ ਹੈ, ਉਹ ਠਾਕੁਰ ਮੂਰਤੀ ਸਾਰਾ ਦੁੱਧ ਪੀ ਜਾਂਦੀ ਹੈ, ਪਰ ਪੱਥਰ ਮੂਰਤੀ ਪੀਵੇ ਕਿਵੇਂ? ਛੰਨਾ ਅੱਗੇ ਰੱਖ ਕੇ ਨਾਮਦੇਵ ਜੀ ਬੈਠੇ ਰਹੇ। ਜਦੋਂ ਵਾਹਵਾ ਚਿਰ ਹੋ ਗਿਆ ਤਾਂ ਬੋਲ ਕੇ ਬੇਨਤੀ ਕੀਤੀ, ਪ੍ਰਭੂ, ਦੁੱਧ ਦਾ ਕਟੋਰਾ ਤੇ ਪਾਣੀ ਦਾ ਗੜਵਾ ਆਪ ਦੇ ਕੋਲੇ ਰੱਖਿਆ ਹੋਇਆ ਹੈ, ਇਹ ਦੁੱਧ ਮੈਂ ਕਪਲਾ ਗਊ ਚੋ ਕੇ ਲਿਆਂਦਾ ਹੈ। ਹੇ ਮੇਰੇ ਗੋਵਿੰਦ, ਦੁੱਧ ਪੀਓ। ਜੇ ਦੁੱਧ ਨੂੰ ਪੀ ਲਓਗੇ ਤਾਂ ਮੇਰਾ ਮਨ ਸ਼ਾਂਤ ਹੋ ਜਾਏਗਾ, ਨਹੀਂ ਮੇਰੇ ਘਰ ਗਏ ਨੂੰ ਪਿਤਾ ਜੀ ਗੁੱਸੇ ਹੋਣਗੇ। ਸੋਨੇ ਦੀ ਕਟੋਰੀ ਮੈਂ ਆਪ ਅੱਗੇ ਰੱਖੀ ਹੈ, ਦੁੱਧ ਪੀਵੋ। ਮੈਂ ਕੋਈ ਪਾਪ ਨਹੀਂ ਕੀਤਾ। ਜੇ ਮੇਰੇ ਬਾਪ ਦੇ ਕੋਲੋਂ ਰੋਜ਼ ਦੁੱਧ ਪੀਂਦੇ ਜੇ ਤਾਂ ਮੈਥੋਂ ਕਿਉਂ ਨਹੀਂ ਪੀਂਦੇ? ਹੇ ਪ੍ਰਭੂ, ਕਿਰਪਾ ਕਰੋ, ਦਇਆ ਕਰੋ। ਅੱਗੇ ਹੀ ਪਿਤਾ ਮੈਨੂੰ ਮਾੜਾ ਤੇ ਨਿਕੰਮਾ ਸਮਝਦੇ ਨੇ, ਜੇ ਅੱਜ ਦੁੱਧ ਵੀ ਨਾ ਪੀਤਾ ਤਾਂ ਮੇਰੀ ਖੈਰ ਨਹੀਂ, ਪਿਤਾ ਜੀ ਮੈਨੂੰ ਘਰੋਂ ਕੱਢ ਦੇਣਗੇ। ਆਖਦੇ ਨੇ ਸ਼ੁੱਧ ਹਿਰਦੇ ਦੀ ਕੀਤੀ ਅਰਦਾਸ ਬਿਰਥਾ ਨਹੀਂ ਜਾਂਦੀ, ਪ੍ਰਭੂ ਨੂੰ ਪੱਥਰਾਂ ਰਾਹੀਂ ਪ੍ਰਗਟ ਕਰ ਦਿੰਦੀ ਹੈ। ਜੋ ਕੰਮ ਨਾਮਦੇਵ ਜੀ ਦੇ ਪਿਤਾ ਜੀ ਸਾਰੀ ਉਮਰ ਨਾ ਕਰ ਸਕੇ, ਠਾਕੁਰ ਦੇ ਆਪਣੇ ਜੀਵਨ ਦੇ ਨਾਲ ਠੱਗੀ ਕਰਦੇ ਰਹੇ, ਨਾ ਸ਼ੁੱਧ ਹਿਰਦੇ ਨਾਲ ਪ੍ਰਾਰਥਨਾ ਕੀਤੀ, ਨਾ ਠਾਕੁਰ ਜੀ ਨੇ ਦੁੱਧ ਪੀਤਾ। ਜਿਵੇਂ ਬ੍ਰਾਹਮਣ ਚਿਮਚੇ ਦੇ ਨਾਲ ਦੁੱਧ ਠਾਕੁਰ ਜੀ ਦੇ ਮੂੰਹ ਨੂੰ ਛੁਆ ਕੇ ਚਿਮਚਾ ਪਿੱਛੇ ਕਰ ਲੈਂਦਾ ਸੀ, ਤਿਵੇਂ ਨਾਮਦੇਵ ਜੀ ਦੇ ਪਿਤਾ ਜੀ ਕਰਦੇ ਰਹੇ। ਪਰ ਮਾਸੂਮ ਆਤਮਾ ਨਾਮਦੇਵ ਜੀ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹ ਠਾਕੁਰ ਜੀ ਦੇ ਅੱਗੇ ਬੈਠੇ ਤਰਲੇ ਹੀ ਕੱਢਦੇ ਰਹੇ। ਆਖਰ ਭਗਵਾਨ ਭਗਤੀ ਦਾ ਖਿੱਚਿਆ ਹੋਇਆ ਆ ਗਿਆ। ਪੱਥਰ ਦੀ ਮੂਰਤੀ ਦੇ ਵਿੱਚੋਂ ਪ੍ਰਗਟ ਹੋਏ, ਮੂਰਤੀ ਦੇ ਰਾਹੀਂ ਹੱਸੇ। ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇਖ ਨਰਾਇਣ ਹੱਸੇ। ਇੱਕ ਨਾਮਦੇਵ ਜੀ ਭਗਤ ਉਹਨਾਂ ਦੇ ਹਿਰਦੇ ਵਿੱਚ ਵਸ ਗਏ। ਨਾਮੇ ਨੂੰ ਦੇਖ ਕੇ ਭਗਵਾਨ ਹੱਸ ਪਏ। ਹੱਸ ਕੇ ਦੋਵੇਂ ਹੱਥ ਅੱਗੇ ਵਧਾਏ ਤੇ ਦੁੱਧ ਪੀ ਲਿਆ। ਦੁੱਧ ਪੀ ਕੇ ਮੂਰਤੀ ਜਿਉਂ ਦੀ ਫਿਰ ਤਿਉਂ ਹੋ ਗਈ। ਦੁੱਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਦੁੱਧ ਪਿਆ ਕੇ ਨਾਮਦੇਵ ਜੀ ਘਰੇ ਚਲੇ ਗਏ। ਇਉਂ ਉਹਨਾਂ ਨੇ ਪ੍ਰਭੂ ਨੇ ਉਹਨਾਂ ਨੂੰ ਦਰਸ਼ਨ ਦਿੱਤੇ। ਇਹ ਨਾਮਦੇਵ ਜੀ ਦੀ ਭਗਤੀ ਮਾਰਗ ਦੇ ਵੱਲ ਪਹਿਲੀ ਫਤਿਹ ਸੀ। ਭਗਵਾਨ ਉਹਨਾਂ ਦੇ ਆਖੇ ਲੱਗਣ ਲੱਗ ਪਏ। ਛੋਟੀ ਉਮਰ 'ਚ ਹੀ ਪ੍ਰਭੂ ਦਰਸ਼ਨ ਦੇ ਗਏ। ਲੋਕਾਂ ਵਿੱਚ ਬੜੀ ਸ਼ੋਭਾ ਹੋ ਗਈ। ਸਾਰੇ ਪਾਸੇ ਬਾਲ ਭਗਤ ਆਖਣ ਲੱਗ ਪਏ। ਨਾਮਦੇਵ ਜੀ ਦੇ ਪਿਤਾ ਜੀ ਨੂੰ ਜਦੋਂ ਪਤਾ ਲੱਗਿਆ ਤਾਂ ਉਹ ਬਹੁਤ ਪ੍ਰਸੰਨ ਹੋਏ।